ਹਾਂ, ਸਿੱਧਾ ਹੋ ਜਾ। ਹਾਂ, ਸਿੱਧਾ ਹੋ ਜਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਐਸੇ ਦੀਨ ਦਿਆਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਅਤੇ ਉਸ ਦੇ ਨਾਲ ਹੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹੀਦੀ ਔਰ ਨਾਲ ਹੀ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਸਰਬੱਤ ਸੰਗਤਾਂ ਬੜੇ ਉਤਸ਼ਾਹ ਨਾਲ ਮਨਾ ਰਹੀਆਂ ਹਨ, ਕਿਉਂਕਿ 350 ਸਾਲਾ ਸ਼ਤਾਬਦੀ ਸਮਾਗਮ ਹਨ, ਜਿਸ ਵਿੱਚ ਹੁਸ਼ਿਆਰਪੁਰ ਦੀਆਂ ਸਾਰੀਆਂ ਸੰਗਤਾਂ ਮਿਲ ਕਰਕੇ ਮਨਾ ਰਹੀਆਂ ਹਨ ਔਰ ਨਗਰ ਕੀਰਤਨ ਕੱਢ ਰਹੀਆਂ ਹਨ ਔਰ ਵੱਡੀ ਪੱਧਰ ਤੇ ਸਾਰੇ ਸ਼ਹਿਰ ਦੇ ਵਿੱਚ ਨਗਰ ਕੀਰਤਨ ਕੱਢਿਆ ਗਿਆ ਹੈ। ਉਸ ਦਾ ਵਿਸ਼ੇਸ਼ ਤੌਰ ਤੇ ਬਹਾਦਰਪੁਰ ਚੌਂਕ ਦੇ ਵਿੱਚ ਮਹਾਂਪੁਰਖ ਉਦਾਸੀਨ ਡੇਰੇ ਤੋਂ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਰਮਿੰਦਰ ਦਾਸ ਜੀ, ਉਹਨਾਂ ਦੇ ਨਾਲ ਗੋਪੀ ਚੰਦ ਕਪੂਰ ਜੀ ਔਰ ਸਾਬਕਾ ਮੇਅਰ ਸਾਹਿਬ ਸ਼ਿਵ ਸੂਦ ਜੀ ਨੇ ਵਿਸ਼ੇਸ਼ ਕਰਕੇ ਲੰਗਰ ਲਾ ਕੇ ਔਰ ਸਾਰੀਆਂ ਸੰਗਤਾਂ ਦਾ ਇੱਥੇ ਸਵਾਗਤ ਕੀਤਾ ਗਿਆ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਟੀਮ ਦਾ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ ਔਰ ਇਹ ਜੋ ਸ਼ਹੀਦੀ ਹੈ, ਇਹ ਜੋ ਕੁਰਬਾਨੀ ਹੈ, ਇਸ ਨੂੰ ਆਪਾਂ ਸਾਰੇ ਰਲ ਮਿਲ ਕੇ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀਹ ਨਾ ਉਚਰੀ। ਧੰਨ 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 ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਅੱਜ ਇੱਕ ਵਿਸ਼ਾਲ ਨਗਰ ਕੀਰਤਨ ਅੰਮ੍ਰਿਤ ਵੇਲੇ ਸਵੇਰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰੇਲਵੇ ਰੋਡ ਤੋਂ ਪ੍ਰਾਰੰਭ ਹੋ ਕੇ ਘੰਟਾ ਘਰ, ਕਮਾਲਪੁਰ ਚੌਂਕ, ਪ੍ਰਭਾਤ ਚੌਂਕ, ਪਾਸਪੋਰਟ ਆਫਿਸ, ਰੋਸ਼ਨ ਗਰਾਊਂਡ, ਗੁਰਦੁਆਰਾ ਕਲਗੀਧਰ, ਗੁਰਦੁਆਰਾ ਡੇਰਾ ਹਰੀ ਭਗਤਪੁਰਾ, ਮਾਡਲ ਕਲੋਨੀ, ਗੁਰਦੁਆਰਾ ਹੋਤੀ ਮਰਦਾਨ, ਕਣਕ ਮੰਡੀ ਚੌਂਕ, ਪਾਣੀ ਵਾਲੀ ਟੈਂਕੀ, ਬਹਾਦਰਪੁਰ ਚੌਂਕ, ਮਾਲ ਰੋਡ ਤੋਂ ਹੁੰਦਾ ਹੋਇਆ ਜੇਲ੍ਹ ਚੌਂਕ ਅਤੇ ਵਾਪਸ ਸੈਸ਼ਨ ਚੌਂਕ ਤੋਂ ਜਾ ਕੇ ਦੇਰ ਸ਼ਾਮ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰੇਲਵੇ ਰੋਡ ਵਿਖੇ ਸਮਾਪਤ ਹੋਵੇਗਾ ਜੀ। ਇਸ ਨਗਰ ਕੀਰਤਨ ਦੇ ਵਿੱਚ ਸਮੂਹ ਸ਼ਹਿਰ ਦੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਯੋਗਦਾਨ ਪਾਇਆ। ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਜਿਸ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸੀਨੀਅਰ ਮੀਤ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਲਾਇਲ ਦੀ ਦੇਖ ਰੇਖ ਹੇਠ ਸਾਰਾ ਪ੍ਰੋਗਰਾਮ ਉਲੀਕਿਆ ਗਿਆ। ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਅੱਜ 350ਵਾਂ ਸਾਲ ਜਿਹੜਾ ਅਸੀਂ ਮਨਾ ਰਹੇ ਹਾਂ ਉਹਨਾਂ ਦੀ ਸ਼ਹਾਦਤ ਨੂੰ, ਜਿਹਨੇ ਪੂਰੀ ਮਾਨਵਤਾ ਨੂੰ ਜਿੰਦਾ ਰੱਖਿਆ, ਧਰਮ ਨੂੰ ਜਿੰਦਾ ਰੱਖਿਆ, ਸਿਦਕ ਨਹੀਂ ਹਾਰਿਆ। ਉਹਨਾਂ ਦੇ ਅੱਜ ਨਿਮਿਤ ਮਾਤਰ ਉਹਨਾਂ ਦਰਸ਼ਨ ਕਰਨ ਨੂੰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਸੋ ਅੱਜ ਸਾਰਿਆਂ ਨੇ ਇੱਥੇ ਮੇਅਰ ਹਾਊਸ ਦੇ ਅੱਗੇ ਉਹਨਾਂ ਨੂੰ ਗਾਰਡ ਆਫ ਆਨਰ ਵੀ ਅਸੀਂ ਜਿਹੜਾ ਦਿੱਤਾ ਔਰ ਜਗ੍ਹਾ ਜਗ੍ਹਾ ਸੰਗਤ ਨੇ ਲੰਗਰ ਲਗਾਏ ਆ ਔਰ ਬੜੀ ਭਾਰੀ ਸੰਗਤ ਜਿਹੜੀ ਹੈ ਅੱਜ ਉਹਨਾਂ ਨੂੰ ਅਰਦਾਸ ਕਰਦੀ ਹੈ, ਉਹਨਾਂ ਨੂੰ ਬੇਨਤੀ ਕਰਦੀ ਹੈ ਵੀ ਜਿੱਦਾਂ ਮਾਨਵਤਾ ਤੇ ਉਹਨਾਂ ਨੇ ਕਿਰਪਾ ਕੀਤੀ, ਐਡੀ ਵੱਡੀ ਸ਼ਹਾਦਤ, ਉਹ ਸਦਾ ਉਹਨਾਂ ਦੀ ਕਿਰਪਾ ਜਿਹੜੀ ਹੈ ਸਾਰੀ ਮਾਨਵਤਾ ਤੇ ਬਣੀ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਵਿੱਤਰ ਦਿਹਾੜਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350ਵਾਂ 100ਵਾਂ ਸਾਲ ਅਸੀਂ ਬੜੀ ਸ਼ਰਧਾ, ਉਤਸ਼ਾਹ ਤੇ ਬੜੇ ਤਹੱਮਲ ਨਾਲ ਮਨਾ ਰਹੇ ਹਾਂ। ਇਹ ਦਿਹਾੜਾ ਅੱਜ ਦਾ ਇਹ ਸਾਰੇ ਸਿੱਖ ਜਗਤ ਤੇ ਨਹੀਂ ਬਲਕਿ ਸਾਰੇ ਵਰਲਡ 'ਚ, ਸਾਰੀ ਦੁਨੀਆ 'ਚ ਜਾਣਿਆ ਜਾਏਗਾ। ਜਦੋਂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਿਰਫ 9 ਸਾਲਾਂ ਦੇ ਸਨ ਔਰ ਗੁਰੂ ਤੇਗ ਬਹਾਦਰ ਸਾਹਿਬ ਉਸ ਵੇਲੇ ਗੁਰਗੱਦੀ ਤੇ ਸਨ, ਅਨੰਦਪੁਰ ਸਾਹਿਬ ਸੀਗਾ, ਤੇ ਉਸ ਵੇਲੇ ਕਸ਼ਮੀਰੀ ਪੰਡਤ ਬੜੇ ਨਿਰਾਸ਼ ਹੋ ਕੇ ਰਾਜੇ ਤੋਂ, ਰਾਜ ਤੋਂ ਤੰਗ ਹੋ ਕੇ ਗੁਰੂ ਸਾਹਿਬ ਪਾਸ ਆਏ ਸਨ ਅਤੇ ਬੇਨਤੀ ਕੀਤੀ ਸੀ ਆ ਕੇ, ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਿੰਘ ਸੱਚੇ ਪਾਤਸ਼ਾਹ ਜੀ, ਸਾਡਾ ਜਨੇਊ ਇੱਕ ਮਣ ਦਾ ਲਾਹ ਕੇ ਉਹ ਰੋਟੀ ਖਾਂਦਾ ਹੈ, ਇਸ ਜ਼ਬਰ ਨੂੰ, ਇਸ ਜ਼ੁਲਮ ਨੂੰ ਕਿਸੇ ਤਰ੍ਹਾਂ ਵੀ ਕੰਟ ਲੱਤ ਇਹਨੂੰ ਲੱਤ ਭੰਨੋ, ਇਸ ਬਜ਼ੁਰਗ ਦਾ, ਇਹਨੂੰ ਸ਼ਾਂਤ ਕਰੋ। ਬਾਲ ਗੋਪਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਵਕਤ ਸਿਰਫ 9 ਸਾਲਾਂ ਦੇ ਸਨ ਤੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਕਿ ਇਹ ਜਿਹੜੀ ਸ਼ਾਂਤੀ ਹੈ, ਇਹ ਕਿਸੇ ਵੱਡੇ ਪੁਰਖ ਦਾ, ਕਿਸੇ ਤਪਸਵੀ ਦਾ ਸਰੀਰ ਦੇ ਕੇ, ਸਿਰ ਸੀਸ ਦੇ ਕੇ ਇਹ ਸ਼ਾਂਤੀ ਮਿਲਣ ਦੀ ਸੰਭਾਵਨਾ ਹੈ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਸ ਵੇਲੇ 9 ਸਾਲਾਂ ਦੇ ਸਨ, ਉਹ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਪਿਤਾ ਗੁਰੂ, ਆਪ ਜੀ ਤੋਂ ਵੱਡਾ ਸਿਆਸਤਦਾਨ, ਆਪ ਤੋਂ ਵੱਡਾ ਸ਼ਕਤੀਸ਼ਾਲੀ, ਆਪ ਤੋਂ ਵੱਡਾ ਕੌਣ ਹੋ ਸਕਦਾ ਹੈ? ਤੇ ਉਹ ਗੱਲ ਜਿਹੜੀ ਸੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ 9 ਸਾਲ ਦੇ ਬਾਲ ਦੀ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੇ ਅੰਦਰ ਜਾ ਵੜੀ ਤੇ ਸੱਚੇ ਪਾਤਸ਼ਾਹ, ਜੇ ਇਹ ਬਾਲਕ ਕਹਿ ਰਿਹਾ ਹੈ ਕਿ ਕਿਸੇ ਉੱਚ ਸ਼ਕਤੀ ਦੀ ਲੋੜ ਹੈ, ਕਿਸੇ ਤਪਸਵੀ ਦੀ ਲੋੜ ਹੈ, ਤੇ ਫਿਰ ਤਾਂ ਠੀਕ ਹੈ, ਫਿਰ ਮੈਂ ਹੈਗਾ। ਫਿਰ ਉਹ ਨੌ ਬੰਦਿਆਂ ਨਾਲ ਲੈ ਕੇ ਦਿੱਲੀ ਨੂੰ ਕੂਚ ਕਰਦਾ, ਜਿਹਦੇ ਉੱਥੇ ਪਹੁੰਚੇ ਤਾਂ ਉਹ ਜ਼ਾਲਮ ਜਾਬਰ ਨੇ ਪਹਿਲਾਂ ਮਤੀ ਦਾਸ ਨੂੰ ਸ਼ਹੀਦ ਕੀਤਾ, ਸਤੀ ਦਾਸ ਨੂੰ ਸ਼ਹੀਦ ਕੀਤਾ, ਫਿਰ ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ, ਜੇ ਇਹਦਾ ਅਜੇ ਵੀ ਪਿਆਸ ਨਹੀਂ ਬੁਝੀ ਤਾਂ ਮੈਂ ਤਿਆਰ ਹਾਂ, ਪਰ ਸ਼ਰਤ ਇੱਕ ਹੈ ਕਿ ਹਿੰਦੂ ਰਾਜ ਕਾਇਮ ਹੋ ਕੇ ਜ਼ੁਲਮ ਨਹੀਂ ਕਰਨਾ, ਜ਼ਾਲਮ ਨਹੀਂ ਬਣਨਾ, ਮੈਂ ਤਿਆਰ ਹਾਂ। ਉਹ ਇਸ ਸੰਦਰਭ ਨੂੰ ਮੁੱਖ ਰੱਖ ਕੇ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ ਚਾਂਦਨੀ ਚੌਕ, ਜੇ ਇਸ ਵੇਲੇ ਸੀਸਗੰਜ ਗੁਰਦੁਆਰਾ ਬੜਾ ਸੁਸ਼ੋਭਿਤ ਹੈ, ਬੜਾ ਵੱਡਾ, ਉੱਥੇ ਸੀਸ ਦਿੱਤਾ ਅਤੇ ਇਸ ਲੋਕਾਈ ਨੂੰ ਦੱਸ ਦਿੱਤਾ ਕਿ ਇਹ ਅਸੀਂ ਸਿਰਫ ਮਰਜੀਵੜੇ ਨਹੀਂ ਹਾਂ, ਲੋਕਾਂ ਖਾਤਰ ਤਾਂ ਕੌਮ ਖਾਤਰ, ਧਰਮ ਖਾਤਰ ਸੀਸ ਵੀ ਦੇਣਾ ਜਾਣਦੇ ਹਾਂ। ਇਹੀ ਪ੍ਰਥਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਰਤ ਕਰੋ, ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦੀ ਇਹ ਪਿਰਤ ਚਲਾਈ ਸੀ। ਉਦੋਂ ਤੋਂ ਖਾਲਸਾ ਜੋ ਸੰਸਾਰ ਦੁਨੀਆ ਵਿੱਚ ਸਿੱਖ ਹੈ, ਉਹ ਇਸ ਪਿਰਤ ਤੇ ਚੱਲ ਰਿਹਾ ਹੈ, ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ। ਉਸ ਤੋਂ ਬਾਅਦ ਜਿੰਨੇ ਵੀ ਪਾਤਸ਼ਾਹ ਸਾਡੇ 10 ਪਾਤਸ਼ਾਹ ਹੋਏ ਨੇ, ਉਹਨਾਂ ਨੇ ਲੋਕਾਈ ਨੂੰ ਕੋਈ ਨਾ ਕੋਈ ਸੇਧ ਦਿੱਤੀ ਹੈ। ਜਦੋਂ ਗੁਰੂ ਨਾਨਕ ਦੇਵ ਜੀ ਇਸ ਦੁਨੀਆ ਵਿੱਚ ਆਏ, ਉਸ ਵੇਲੇ ਇਸਤਰੀ ਜਾਤੀ ਬੜੀ ਨੀਵੀਂ ਸਮਝਿਆ ਜਾਂਦਾ ਸੀਗਾ, ਬੜੀ ਲਤਾੜੀ ਹੋਈ ਸੀ। ਉਹਨਾਂ ਨੇ ਆਵਾਜ਼ ਉਠਾਈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੱਚੇ ਪਾਤਸ਼ਾਹ ਨੇ ਕਿਹਾ, ਜੇ ਭੰਡ ਨਿੰਬੀਐ, ਭੰਡ ਨਿੰਬੀਐ, ਭੰਡ ਮੰਗਣ ਵਿਆਹ, ਭੰਡੋ ਹੋਵੈ ਦੋਸਤੀ, ਭੰਡੋ ਚੱਲੈ ਰਾਹ, ਭੰਡ ਮੁਆ ਭੰਡ ਪਾਲੀਐ, ਭੰਡ ਹੋਵੈ ਬੰਦਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੁਸੀਂ ਉਸ ਇਸਤਰੀ ਨੂੰ ਭੰਨ ਰਹੇ ਹੋ, ਉਸ ਇਸਤਰੀ ਨੂੰ ਜੁੱਤੀ ਦਾ ਜਗ੍ਹਾ ਰੱਖਦੇ ਹੋ, ਜਦ ਕਿ ਉਸਨੇ ਵੱਡੇ ਵੱਡੇ ਮਹਾਂਪੁਰਸ਼ਾਂ ਨੂੰ, ਮਹਾਰਾਜਿਆਂ ਨੂੰ, ਤੁਹਾਨੂੰ ਸਾਨੂੰ ਸਾਰਿਆਂ ਨੇ ਜਨਮ ਦਿੱਤਾ ਹੈ। ਉਦੋਂ ਤੋਂ ਇਹ ਜਿਹੜਾ ਇਸਤਰੀ ਜਾਤੀ ਸੀਗੀ, ਉਹ ਬੜਾ ਉੱਚੀ ਹੋ ਗਈ, ਬੜੀ ਸਤਿਕਾਰਯੋਗ ਹੋ ਗਈ। ਇਹ ਸਾਡੇ ਗੁਰੂ ਸਾਹਿਬਾਨ ਦੀ ਦੇਣ ਹੈ ਇਸ ਸਮਾਜ ਨੂੰ, ਇਸ ਦੁਨੀਆ ਨੂੰ। ਅੱਜ ਤੁਸੀਂ ਦੇਖ ਲਓ, ਇੱਕ ਮੈਨੂੰ ਬੜੀ ਮਿਸਾਲ ਯਾਦ ਹੈ, ਬਾਹਰ ਦਾ USA ਸੀਗਾ, ਉੱਥੇ ਇੱਕ ਭਿਖਾਰੀ ਨੇ ਬ੍ਰੈਡ ਕਿਸੇ ਦੀ ਚੁਰਾ ਲਈ ਤੇ ਉਹਨੂੰ ਲੈ ਕੇ ਉਹਦੇ ਕੋਲ ਚਲੇ ਗਏ, ਰੂਲਰ ਕੋਲ। ਉਹਨੂੰ ਕਹਿੰਦੇ, ਤੇ ਕੀ ਨੁਕਸਾ ਵੀ? ਕਹਿੰਦੇ ਜੀ ਚੋਰੀ ਕੀਤੀ ਆ ਨੇ। ਕਹਿੰਦੇ, ਕਾਹਦੀ ਚੋਰੀ ਕੀਤੀ ਆ? ਕਹਿੰਦਾ, ਸੱਚੇ ਪਾਤਸ਼ਾਹ, ਮੈਂ ਬਹੁਤ ਭੁੱਖਾ ਸੀ 2 ਦਿਨ ਤੋਂ, ਮੈਨੂੰ ਭੁੱਖ ਸੀ ਤੇ ਮੈਂ ਬ੍ਰੈਡ ਖਾ ਲਈ ਚੋਰੀ ਚੱਕ ਕੇ। ਉਹ ਕਹਿੰਦੇ, ਕਮਲਿਆ, ਇੱਥੋਂ ਹੁਣ ਤੂੰ ਦੇਖ, ਅੱਜ ਤੋਂ ਪ੍ਰਣ ਕਰਕੇ ਜਾ, ਜਿੱਥੇ ਤੈਨੂੰ ਨਿਸ਼ਾਨ ਸਾਹਿਬ ਪੀਲਾ ਦਿਸਦਾ, ਉੱਥੇ ਚਲੇ ਜਾ, ਉੱਥੇ ਗੁਰੂਦੁਆਰਾ ਹੈ, ਉੱਥੇ ਲੰਗਰ ਫ੍ਰੀ ਮਿਲਦਾ ਹੈ ਸਾਰਿਆਂ ਨੂੰ, ਕੋਈ ਜਾਤ ਪਾਤ ਨਹੀਂ, ਕੋਈ ਊਚ ਨੀਚ ਨਹੀਂ। ਉੱਥੇ ਜਾ ਕੇ ਜਦੋਂ ਤੈਨੂੰ ਭੁੱਖ ਲੱਗੇ, ਉੱਥੇ ਜਾ ਕੇ ਮਿਟਾ ਲਿਆ ਕਰ। ਇਹ ਸਾਡਾ ਇਤਿਹਾਸ ਹੈ, ਇਹ ਸਾਡੇ ਗੁਰੂ ਸਾਹਿਬਾਨ ਦੀ ਦੇਣ ਹੈ। ਮੈਂ ਚਾਹੁੰਦਾ ਕਿ ਅੱਜ ਦੇ ਦਿਨ 'ਚ ਸਾਰੇ ਹੀ ਪ੍ਰਾਣੀ ਪ੍ਰਣ ਕਰਨ, ਪ੍ਰਾਣੀ ਇੱਕ ਵਾਅਦਾ ਕਰਨ ਆਪਣੇ ਵਿੱਚ, ਆਪਣੀ ਲੁਕਾਈ ਨਾਲ ਕਿ ਜੋ ਤੁਹਾਡੇ ਗੁਆਂਢੀ ਗਰੀਬ ਹੈ, ਉਹਨੂੰ ਜ਼ਰੂਰ ਉੱਚਾ ਚੱਕੋ। ਉਹਦੇ ਕੋਲ ਰੋਟੀ ਨਹੀਂ ਤਾਂ ਉਹਨੂੰ ਰੋਟੀ ਪ੍ਰਦਾਨ ਕਰੋ, ਕੱਪੜਾ ਨਹੀਂ ਤਾਂ ਕੱਪੜਾ ਦਿਓ। ਜੇ ਉਹਦਾ ਬੱਚਾ ਪੜ੍ਹਨ ਵਾਲਾ ਹੈ ਤਾਂ ਉਹਨੂੰ ਜ਼ਰੂਰ ਤਿੰਨ ਚਾਰ ਜਣੇ ਰਲ ਕੇ ਵੀ ਉਹਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰੋ, ਤਾਂ ਕਿ ਸਮਾਜ ਸਾਡਾ ਜਿਹੜਾ ਪਿੱਛੇ ਜਾ ਰਿਹਾ ਹੈ, ਉਹ ਬਿਲਕੁਲ ਅੱਗੇ ਆਵੇ ਔਰ ਸਾਰੀ ਦੁਨੀਆ ਨੂੰ ਪਤਾ ਲੱਗ ਜਾਏ ਵੀ ਇਹ ਜਿਹੜੀ ਇਹ ਕੌਮ ਹੈ, ਇਹ ਜਿੱਥੇ ਲੰਗਰ ਵੰਡਦੀ ਹੈ, ਉੱਥੇ ਦਵਾਈਆਂ ਦਾ ਲੰਗਰ ਵੀ ਲਾਉਂਦੀ ਹੈ ਤੇ ਇਹੋ ਜਿਹਾ ਪੜ੍ਹਾਈ ਦਾ ਲੰਗਰ ਵੀ ਲੱਗਦੀ ਹੈ। ਸੱਚੇ ਪਾਤਸ਼ਾਹ ਸਾਰਿਆਂ ਨੂੰ ਸੁੱਖ ਰੱਖੇ, ਸੁਖੀ ਰੱਖੇ, ਸਾਰਿਆਂ ਨੂੰ ਸੱਚੇ ਪਾਤਸ਼ਾਹ ਆਪਣੇ ਚਰਨਾਂ ਨਾਲ ਲਾ ਕੇ ਰੱਖੇ, ਤਾਂ ਕਿ ਅਸੀਂ ਕੋਈ ਬੁਰਾ ਕੰਮ ਨਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।